ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ 327 ਕਣਕ ਦੇ ਬਾਰੇ, 826 ਵੈਰਾਈਟੀ ਦੇ ਬਾਰੇ, ਕਿਉਂਕਿ ਦੋਵੇਂ ਕਿਸਮਾਂ ਨੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀ ਆ ਕਿਸਾਨਾਂ ਦੇ ਖੇਤਾਂ ਦੇ ਵਿੱਚ ਬਿਜਾਈ ਕੀਤੀ ਹੋਈ ਹੈ। ਪਿਛਲੇ ਸਾਲਾਂ ਦੇ ਇਹਨਾਂ ਦੋਵਾਂ ਕਿਸਮਾਂ ਦੇ ਟੋਪ ਦੇ ਜਿਹੜੇ ਰਿਜ਼ਲਟ ਰਹੇ ਨੇ, ਅਤੇ ਅੱਜ ਆਪਾਂ ਇਹਨਾਂ ਦੋਵਾਂ ਕਿਸਮਾਂ ਦੇ ਬਾਰੇ ਗੱਲ ਕਰਨੀ ਹੈ ਵੀ ਇਹਨਾਂ ਦੋਵਾਂ ਕਿਸਮਾਂ ਦੇ ਵਿੱਚ ਆਪਾਂ ਨੂੰ ਯੂਰੀਆ ਕਿੰਨੇ ਦਿਨਾਂ ਦੇ ਵਿੱਚ ਆਪਾਂ ਨੂੰ ਪਾ ਦੇਣੀ ਚਾਹੀਦੀ ਹੈ ਅਤੇ ਆਖਰੀ ਯੂਰੀਆ ਪਾਉਣ ਦਾ ਜਿਹੜਾ ਸਹੀ ਸਮਾਂ ਕੀ ਹੈ, 50 ਤੋਂ 55 ਦਿਨ ਜਾਂ 60 ਦਿਨ ਜਾਂ 65 ਦਿਨ ਜਾਂ ਫਿਰ 45 ਦਿਨ, ਇਹਨਾਂ ਦੇ ਵਿੱਚੋਂ ਸਹੀ ਸਮਾਂ ਕੀ ਹੈ? ਕਿਉਂਕਿ ਕਈ ਵਾਰ ਆਪਾਂ ਟਾਈਮ ਤੋਂ ਪਹਿਲਾਂ ਆਪਾਂ ਯੂਰੀਆ ਆਪਾਂ ਖਾਦ ਆਪਾਂ ਪੂਰੀ ਕਰ ਦਿੰਦੇ ਆ, ਫਿਰ ਵੀ ਜਿਹੜੀ ਆਪਣੀ ਕਣਕ ਦੇ ਵਿੱਚ ਬਾਅਦ ਦੇ ਵਿੱਚ ਜਿਹੜੀ ਨਾਈਟ੍ਰੇਟ ਦੀ ਜਿਹੜੀ ਕਮੀ ਦਿਖਾਈ ਦਿੰਦੀ ਹੈ। ਜੇ ਟਾਈਮ ਤੋਂ ਵੱਧ ਆਪਾਂ ਲੈ ਜਾਂਦੇ ਆ, ਮਤਲਬ ਓਵਰ, ਮਤਲਬ ਯੂਰੀਆ ਦੀ ਆਖਰੀ ਕਿਸ਼ਤ ਨੂੰ ਆਪਾਂ ਲੇਟ ਕਰ ਦਿੰਦੇ ਆ, ਫਿਰ ਵੀ ਜਿਹੜੀ ਅੱਗੇ ਜਾ ਕੇ ਆਪਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਅਤੇ ਇਸ ਵੀਡੀਓ ਦੇ ਵਿੱਚ ਬਿਲਕੁਲ ਆਪਾਂ ਤੁਹਾਨੂੰ ਸਹੀ ਸਮਾਂ ਅੱਜ ਦੱਸੂਗੇ। ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ ਅਤੇ ਹੋਰ ਆਪਣੇ ਦੋਸਤ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਜ਼ਿਮੀਂਦਾਰ ਭਰਾ ਦਾ ਭਲਾ ਹੋ ਸਕੇ। ਹਾਂਜੀ, ਪਹਿਲਾਂ ਤਾਂ ਹੁਣ ਜਿਹੜੀ 826 ਵੈਰਾਈਟੀ ਇਹ ਕਿਸਮ ਦੇ ਬਾਰੇ ਆਪਾਂ ਗੱਲ ਕਰਦੇ ਹਾਂ। 826 ਜਿਹੜੀ ਵੈਰਾਈਟੀ ਹੈ ਇਹ ਘੱਟ ਸਮਾਂ ਲੈਂਦੀ ਹੈ, ਮਤਲਬ 327 ਦੇ ਨਾਲੋਂ ਜਿਹੜਾ ਇਹਦਾ ਟਾਈਮ ਪੀਰੀਅਡ ਹੈ ਉਹ ਘੱਟ ਹੈ। ਇਸ ਕਰਕੇ ਇਸ ਕਿਸਮ ਦੇ ਵਿੱਚ ਜਿਹੜਾ ਤੁਸੀਂ ਯੂਰੀਆ ਏ, ਆਖਰੀ ਯੂਰੀਆ ਦੀ ਜਿਹੜੀ ਡੋਜ਼ ਹੈ ਤੁਸੀਂ 55 ਦਿਨ ਦੇ ਵਿੱਚ ਪੂਰੀ ਜ਼ਰੂਰ ਕਰ ਦੇਣੀ ਹੈ। ਕਿਸ਼ਤਾਂ ਚਾਹੋ ਤੁਸੀਂ 3 ਕੀਤੀਆਂ ਨੇ, ਚਾਹੋ 4 ਕੀਤੀ ਆ, ਪਰ ਆਖਰੀ ਜਿਹੜੀ ਯੂਰੀਆ ਆਪਾਂ 55 ਦਿਨ 'ਤੇ ਜਾ ਕੇ ਖਤਮ ਕਰ ਦੇਣੀ ਹੈ। 60 ਦਿਨ ਨਹੀਂ ਆਪਾਂ ਕਰਨੇ, ਨਾ ਆਪਾਂ 50 ਦਿਨ ਦੇ ਵਿੱਚ ਪੂਰੀ ਕਰਨੀ ਹੈ, ਕਿਉਂਕਿ ਜੇ ਆਪਾਂ ਟਾਈਮ ਤੋਂ ਪਹਿਲਾਂ ਆਪਾਂ ਯੂਰੀਆ ਨੂੰ, ਖਾਦ ਨੂੰ ਆਪਾਂ ਪੂਰੀ ਕਰਾਂਗੇ ਤਾਂ ਫਿਰ ਅੱਗੇ ਜਾ ਕੇ ਜਿਹੜੀ ਨਾਈਟ੍ਰੇਟ ਦੀ ਘਾਟ ਦਿਖਾਈ ਦੇ ਸਕਦੀ ਹੈ ਨਸਾਰੇ ਤੋਂ ਪਹਿਲਾਂ। ਇਸ ਕਰਕੇ 55 ਦਿਨ 'ਤੇ ਆਪਾਂ ਖਤਮ ਕਰਨੀ ਹੈ ਅਤੇ ਨਾ ਆਪਾਂ ਲੇਟ ਕਰਨੀ ਹੈ, ਕਿਉਂਕਿ ਜੇ ਆਪਾਂ ਲੇਟ ਕਰਾਂਗੇ ਫਿਰ ਉਹਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਕਣਕ ਆਪਣੀ ਵਧਣ ਵੱਲ ਮਤਲਬ ਉੱਪਰ ਨੂੰ ਚੱਲ ਪੈਂਦੀ ਹੈ ਡੰਡੀ ਵੱਲ, ਅਤੇ ਕਣਕ ਜਿਹੜੀ ਕੱਦ ਜ਼ਿਆਦਾ ਕਰੇਗੀ। ਆਪਾਂ ਨੂੰ ਲੋੜ ਹੈ ਸਿਰਫ ਫਟਾਰੇ ਸਮੇਂ। ਇਸ ਕਰਕੇ 55 ਦਿਨ 'ਤੇ ਆਪਾਂ ਆਖਰੀ ਯੂਰੀਆ 826 ਕਣਕ ਦੇ ਵਿੱਚ ਆਪਾਂ ਪਾ ਦੇਣਾ ਹੈ।
ਅਤੇ 327 ਦੇ ਵਿੱਚ ਵੀ ਆਮ ਤੁਸੀਂ 55 ਦਿਨ 'ਚ ਵੀ ਪੂਰਾ ਕਰ ਸਕਦੇ ਹੋ, ਪਰ ਜੇ ਤੁਸੀਂ ਕਿਸੇ ਵਜ੍ਹਾ ਕਰਕੇ ਜਾਂ ਫਿਰ ਤੁਸੀਂ 2-4 ਦਿਨ, ਮਤਲਬ 58 ਤੋਂ 60 ਦਿਨ ਤੱਕ ਆਪਾਂ ਆਖਰੀ ਯੂਰੀਏ ਨੂੰ ਆਪਾਂ ਲੈ ਕੇ ਜਾ ਸਕਦੇ ਹਾਂ, ਕਿਉਂਕਿ ਇਹ ਜਿਹੜੀ ਕਿਸਮ ਹੈ ਵੱਧ ਸਮਾਂ ਲੈਂਦੀ ਹੈ, 826 ਨਾਲੋਂ ਖਾਸਾ ਮਤਲਬ ਫਰਕ ਪੈ ਜਾਂਦਾ, ਕਿਉਂਕਿ ਇਹ ਅਗੇਤੀ ਬਿਜਾਈ ਜਿਹੜੀ 327 ਦੀ ਹੋਈ ਹੋਈ ਹੈ, 826 ਦੀ ਜਿਹੜੀ 15 ਤੋਂ 20, 25 ਨਵੰਬਰ ਤੱਕ ਵੀ ਬਿਜਾਈ ਜਿਹੜੀ ਹੋਈ ਹੋਈ ਹੈ। ਇਸ ਕਰਕੇ ਜਿਹੜੀਆਂ ਕਿਸਮਾਂ ਹੈ ਆਪਾਂ ਯੂਰੀਆ ਖਾਦ ਸਿਰਫ ਆਪਾਂ 826 ਕਣਕ ਦੇ ਵਿੱਚ 55 ਦਿਨ 'ਚ ਅਤੇ 300 ਜਿਹੜੀ 27 ਆ ਆਪਾਂ 58 ਜਾਂ ਹੱਦ ਆਪਾਂ 60 ਦਿਨ ਦੇ ਅੰਦਰ ਅੰਦਰ ਜਿਹੜੀ ਆਖਰੀ ਯੂਰੀਆ ਆਪਾਂ ਪਾ ਦੇਣੀ ਹੈ। ਅਤੇ ਅਗਲੀ ਗੱਲ ਹੁਣ ਆਉਂਦੀ ਹੈ, ਇਹਨਾਂ ਕਿਸਮਾਂ ਦੇ ਵਿੱਚ ਆਪਾਂ ਨੂੰ ਯੂਰੀਆ ਖਾਦ ਕਿੰਨੀ ਪਾ ਦੇਣੀ ਚਾਹੀਦੀ ਹੈ, ਮਤਲਬ ਇੱਕ ਥੈਲਾ, ਦੋ ਥੈਲੇ, ਤਿੰਨ ਥੈਲੇ। ਹੁਣ ਜਿਹੜੀਆਂ ਤਾਂ ਹਲਕੀਆਂ ਜ਼ਮੀਨਾਂ ਨੇ ਉੱਥੇ ਕਿਸਾਨ ਭਰਾਵੋ ਤਿੰਨ ਥੈਲੇ ਵੀ ਪੈ ਜਾਂਦੇ ਨੇ, ਪਰ ਜੇ ਆਪਾਂ ਹੋਰ ਜਿਵੇਂ ਆਪਾਂ ਜਾਂ ਤਾਕਤ ਵਾਲੀ ਸਪਰੇਅ ਐਡ ਕਰਦੇ ਨੇ ਜਾਂ ਫਿਰ ਆਪਾਂ ਹੋਰ ਕੋਈ ਵੀ ਆਪਾਂ ਯੂਰੀਏ ਵਿੱਚ ਰਲਾ ਕੇ ਆਪਾਂ ਸਮਾਨ ਪਾਉਂਦੇ ਨੇ, ਫਿਰ ਜੋ ਆਪਣੀ ਹਲਕੀ ਜ਼ਮੀਨ ਹੈ ਉੱਥੇ ਆਪਾਂ ਨੂੰ ਬਹੁਤੀ ਯੂਰੀਏ ਦੀ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ। ਇਸ ਕਰਕੇ ਆਮ ਜਿਹੜੀਆਂ ਕਣਕਾਂ ਭਾਰੀਆਂ ਜ਼ਮੀਨਾਂ ਦੇ ਵਿੱਚ 2 ਤੋਂ 2.5 ਥੈਲੇ ਅਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਉਹਨਾਂ ਦੇ ਵਿੱਚ 2.5 ਤੋਂ 3 ਥੈਲੇ, ਮਤਲਬ ਤਿੰਨ ਥੈਲੇ ਤੋਂ ਵੱਧ ਤਾਂ ਯੂਰੀਆ ਜਿਹੜਾ ਕਣਕ ਦੇ ਵਿੱਚ ਪਾਉਣਾ ਹੀ ਨਹੀਂ ਚਾਹੀਦਾ, ਕਿਉਂਕਿ ਵਜ੍ਹਾ ਕਈ ਹੋ ਜਾਂਦੀ। ਆਪਾਂ ਕਈ ਵਾਰ ਸੋਚੀ ਜਾਂਦੇ ਵੀ ਆਪਣੀ ਜਿਹੜੀ ਕਣਕ ਹੈ ਘੱਟ ਦਿਖਾਈ ਜਾਂਦੀ ਹੈ। ਘਾਟ ਦੇ ਕਾਰਨ ਕੀ ਹੁੰਦੀ ਹੈ? ਇੱਕ ਪਹਿਲਾ ਪਾਣੀ, ਪਹਿਲਾ ਪਾਣੀ ਆਪਾਂ ਸਹੀ ਤਰੀਕੇ ਨਾਲ ਨਹੀਂ ਕਣਕ ਨੂੰ ਲਗਾਉਂਦੇ, ਪਾਣੀ ਆਪਾਂ ਭਾਰਾ ਦੇ ਦਿੰਦੇ ਹਾਂ, ਜਿਹਦੇ ਕਾਰਨ ਆਪਣੀ ਕਣਕ ਇੱਕ ਵਾਰ ਜਿਹੜੀ ਪਹਿਲੇ ਪਾਣੀ 'ਤੇ ਕਣਕ ਦਬ ਗਈ, ਉਹ ਕਣਕ ਮੁੜ ਕੇ ਪੀਲਾਪਨ ਹੀ ਨਹੀਂ ਛੱਡਦੀ, ਮਤਲਬ ਗਰੋਥ ਨਹੀਂ ਕਰਦੀ। ਆਪਾਂ ਨੂੰ ਲੱਗੀ ਜਾਂਦਾ ਵੀ ਖੇਤ ਢਕਿਆ ਨਹੀਂ, ਕਣਕ ਗਰੋਥ ਨਹੀਂ ਕਰ ਰਹੀ, ਫਿਰ ਆਪਾਂ ਯੂਰੀਏ ਪਰ ਦੱਬ ਦਿੰਦੇ ਹੈ ਅਤੇ ਬਾਅਦ ਦੇ ਵਿੱਚ ਫਿਰ ਜਦੋਂ ਇੱਕੋ ਲਖਤ ਜਿਹੜੀ ਆਪਣੀ ਕਣਕ ਉੱਪਰ ਨੂੰ ਡੰਡੀ, ਮਤਲਬ ਕੱਦ ਜ਼ਿਆਦਾ ਕਰ ਜਾਂਦੀ ਹੈ, ਫਿਰ ਉਹ ਕਣਕ ਜਿਹੜੀ ਡਿੱਗਦੀ ਵੀ ਵੱਧ ਹੈ। ਅਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਕਮੈਂਟਾਂ 'ਚ ਤੁਸੀਂ ਆਪਣੇ ਜਿਹੜੇ ਸਵਾਲ ਤੁਸੀਂ ਸਾਂਝੇ ਕਰਨੇ ਆ ਵੀ ਹੋਰ ਆਪਾਂ ਹੁਣ ਕਿਹੜੇ ਵਿਸ਼ੇ 'ਤੇ ਆਪਾਂ ਵੀਡੀਓ ਬਣਾਈਏ। ਅਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।